ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੇਂ ਬਲੌਗ 'ਚ। ਤੇ ਆਪਾਂ ਹੁਣ ਪਹੁੰਚੇ ਹਾਂ ਜੀ ਆਪਣੇ ਅਗਲੇ Gurdwara sahib, Gurdwara sikar ghat sahib. ਤੇ ਆਪਾਂ ਤੁਹਾਨੂੰ ਹੁਣ ਦਰਸ਼ਨ ਕਰਾਉਂਦੇ ਹਾਂ। ਤੇ ਕਾਫੀ ਚੜ੍ਹਾਈ ਹੈ ਇਸ Gurdwara sahib ਦੀ ਵੀ।
ਆਪਾਂ ਆ ਗਏ ਹਾਂ Gurdwara sahib ਦੇ ਅੰਦਰ।
ਤੇ ਸਾਹਮਣੇ Gurdwara sahib ਦਾ ਜੋ ਇਤਿਹਾਸ ਵਾਲਾ ਬੋਰਡ ਆ ਉਹ ਲੱਗਿਆ ਹੋਇਆ। ਪਹਿਲਾਂ ਆਪਾਂ ਤੁਹਾਨੂੰ ਉਹ ਬੋਰਡ ਦਿਖਾਉਂਦੇ ਹਾਂ ਇਤਿਹਾਸ ਵਾਲਾ, ਤੇ ਕੀ Gurdwara sahib ਦਾ ਜੋ ਇਤਿਹਾਸ ਆ ਉਹ ਇਹ ਬੋਰਡ ਦੇ ਉੱਤੇ ਸਾਰਾ ਲਿਖ ਕੇ ਦੱਸਿਆ ਹੋਇਆ, ਆਪਾਂ ਤੁਹਾਨੂੰ ਦਿਖਾਉਂਦੇ ਹਾਂ।
ਤੇ ਇੱਧਰ ਨਿਸ਼ਾਨ ਸਾਹਿਬ ਜੀ, ਤੇ ਇੱਧਰ ਆ ਦਰਬਾਰ ਸਾਹਿਬ Gurdwara sikar ghat sahib.
ਇਸ ਸਥਾਨ ਨਾਲ ਵੀ ਇੱਕ ਕਥਾ ਜੁੜੀ ਹੋਈ ਹੈ। ਕਿਹਾ ਜਾਂਦਾ ਕਿ Guru Gobind Singh ji ਸ਼ਿਕਾਰ ਤੋਂ ਬਾਅਦ ਇੱਥੇ ਆਏ ਅਤੇ ਇੱਕ ਖਰਗੋਸ਼ ਨੂੰ ਮਾਰ ਦਿੱਤਾ, ਜੋ ਕਿ ਇੱਕ ਪੂਰਬ ਜਨਮ ਵਿੱਚ ਭਾਈ ਮੂਲਾ ਮੂਲਾ ਸੀ, ਜੋ ਸਿਆਲਕੋਟ ਦਾ ਸੀ। ਉਹ ਇੱਕ ਵਾਰ ਗੁਰੂ ਨਾਨਕ ਦੇਵ ਜੀ ਨਾਲ ਯਾਤਰਾ ਦੌਰਾਨ ਗਏ। ਇਸ ਵਾਰ ਜਦੋਂ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਮਿਲਣ ਗਏ ਤਾਂ ਮੂਲਾ ਨੇ ਗੁਰੂ ਜੀ ਤੋਂ ਬਚਿਆ ਅਤੇ ਆਪਣੇ ਆਪ ਨੂੰ ਇਸ ਡਰ ਤੋਂ ਲੁਕਾ ਲਿਆ ਕਿ ਸ਼ਾਇਦ ਗੁਰੂ ਜੀ ਨੂੰ ਇੱਕ ਹੋਰ ਲੰਬੀ ਯਾਤਰਾ 'ਤੇ ਲੈ ਕੇ ਜਾਣਗੇ। ਇਹ ਸਮਝ ਕੇ ਗੁਰੂ ਨਾਨਕ ਦੇਵ ਜੀ ਚਲੇ ਗਏ, ਪਰ ਕਿਸਮਤ ਦੀ ਅਜਿਹੀ ਤਰਾਸਦੀ ਸੀ ਕਿ ਸੱਪ ਦੇ ਡੰਗਣ ਤੋਂ ਤੁਰੰਤ ਬਾਅਦ ਮੂਲਾ ਦੀ ਮੌਤ ਹੋ ਗਈ। ਉਸ ਦੀ ਪਸ਼ਚਾਤਾਪੀ ਆਤਮਾ ਉਦੋਂ ਤੱਕ ਵੱਖ-ਵੱਖ ਉਪ ਮਨੁੱਖੀ ਸਰੀਰਾਂ ਵਿੱਚ ਭਟਕ ਰਹੀ ਸੀ, ਜਦੋਂ ਤੱਕ Guru Gobind Singh ji ਨੇ ਆਪਣੇ ਤੀਰ ਦੀ ਸੋਹ ਨਾਲ ਇਸ ਨੂੰ ਮੁਕਤ ਨਹੀਂ ਕੀਤਾ।
ਆਪਾਂ ਦਰਬਾਰ ਸਾਹਿਬ ਦੇ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਬਾਹਰ ਆ ਗਏ ਸੀ ਤੇ ਇੱਧਰ ਸਰੋਵਰ ਆ Gurdwara sahib ਦਾ, ਤੇ ਆਪਾਂ ਹੁਣ ਸਰੋਵਰ ਵੱਲ ਚੱਲਦੇ ਹਾਂ। ਤੇ ਇਹ ਇੱਧਰ Gurdwara sahib ਦਾ ਸਰੋਵਰ ਆ ਜੀ।
ਆਪਾਂ ਹੁਣ ਤੁਹਾਨੂੰ ਦਰਸ਼ਨ ਕਰਾਏ ਜੀ ਗੁਰਦੁਆਰਾ ਸ੍ਰੀ ਸ਼ਿਕਾਰ ਘਾਟ ਸਾਹਿਬ ਦੇ, ਤੇ ਹੁਣ ਆਪਾਂ ਚੱਲਦੇ ਹਾਂ ਅਗਲੇ Gurdwara sahib, ਤੇ ਵੀਡੀਓ ਨਾਲ ਬਣੇ ਰਹੋ ਜੀ। ਤੇ ਹੁਣ ਆਪਾਂ ਚੱਲਦੇ ਹਾਂ ਅਗਲੇ Gurdwara sahib.
ਓਏ ਹੋਏ, ਲੱਗ ਰਹਾ ਯਾਰ ਗੱਡੀ ਕੋ।
ਇੱਥੇ ਬੋਰਡ ਦੇ ਉੱਤੇ ਲਿਖ ਕੇ ਵੀ ਦੱਸਿਆ ਕਿ ਗੁਰਦੁਆਰਾ ਮਾਤਾ ਜੀਤ ਕੌਰ ਜੀ, ਦਸਵੇਂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਲ ਮਾਤਾ ਜੀਤੋ ਜੀ, ਜਿਨ੍ਹਾਂ ਦਾ ਅੰਗੀਠਾ ਸਾਹਿਬ ਅੰਗਮਪੁਰ ਅਨੰਦਪੁਰ ਸਾਹਿਬ ਵਿਖੇ ਹੈ, ਉਹਨਾਂ ਦੀ ਯਾਦ ਵਿੱਚ Gurdwara sahib ਸੁਸ਼ੋਭਿਤ ਹਨ। ਤੇ ਇੱਧਰ ਸਾਰਾ ਲੰਗਰ ਹਾਲ ਜੀ, ਇੱਧਰ ਗੁਰੂ ਕਾ ਲੰਗਰ। ਤੇ ਹੁਣ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਾਂਗੇ, ਮੱਥਾ ਟੇਕਾਂਗੇ।
ਤੇ ਇੱਧਰ ਨਿਸ਼ਾਨ ਸਾਹਿਬ ਜੀ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ।
ਮਾਤਾ ਜੀਤ ਕੌਰ ਜੀ ਵੱਡੀ ਪਤਨੀ ਤੇ ਚਾਰ ਸਾਹਿਬਜ਼ਾਦਿਆਂ ਨੇ ਵੀ ਉਹਨਾਂ ਦੀ ਕੁੱਖ ਚੋਂ ਪ੍ਰਕਾਸ਼ ਹੋਇਆ, ਜਨਮ ਲਿਆ ਜੀ। ਇੱਕ ਸਮੇਂ ਦੀ ਗੱਲ ਹੈ ਜੀ, ਮਾਤਾ ਜੀ ਨੇ ਸਤਿਗੁਰੂ ਜੀ।
ਹੁਣ ਆਪਾਂ ਚੱਲਦੇ ਹਾਂ ਅਗਲੇ Gurdwara sahib. ਤੇ ਸੰਗਤ ਸਾਰੀ ਆ ਗਈ। ਤੇ ਇਹ ਵੀ ਗੁਰਦੁਆਰਾ ਮਾਤਾ ਜੀਤ ਕੌਰ ਦੀ ਯਾਦ ਵਿੱਚ ਬਣਿਆ ਹੋਇਆ। ਹੁਣ ਆਪਾਂ ਚੱਲਦੇ ਹਾਂ ਅਗਲੇ Gurdwara sahib. ਚੱਲੀਏ, ਚੱਲ। ਹੁਣ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਮਾਤਾ ਸਾਹਿਬ ਦੇਵਾ ਜੀ। ਤੇ ਇੱਥੇ ਸਤਯੁਗੀ ਤਪਸਥਾਨ ਮਾਤਾ ਸਾਹਿਬ ਦੇਵਾ ਜੀ ਦਾ ਬਣਿਆ ਹੋਇਆ, ਉਹਦੇ ਤੁਹਾਨੂੰ ਆਪਾਂ ਦਰਸ਼ਨ ਕਰਾਉਣੇ ਆ ਜੀ। ਗੁਰਦੁਆਰਾ ਮਾਤਾ ਸਾਹਿਬ ਦੇਵਾ ਜੀ ਦਾ ਤਪਸਥਾਨ ਇੱਧਰ ਬਣਿਆ ਹੋਇਆ ਜੀ। ਆਪਾਂ ਦਰਸ਼ਨ ਕਰਦੇ ਹਾਂ ਜੀ।
ਤੇ ਇੱਧਰ Gurdwara sahib ਦਾ ਲੰਗਰ ਹਾਲ ਬਣਿਆ ਹੋਇਆ ਜੀ। ਤੇ ਇਹ ਇੱਧਰ ਗੋਦਾਵਰੀ ਨਦੀ Gurdwara sahib ਦੇ ਪਿਛਲੇ ਪਾਸੇ ਵਗਦੀ ਆ ਤੇ ਇਹ ਵੀ ਬਹੁਤ ਵੱਡੀ ਨਦੀ ਆ, ਬਹੁਤ ਚੌੜੀ, ਕਾਫੀ ਪਾਣੀ ਹੈ ਇਹ 'ਚ ਵੀ। ਤੇ ਆਪਾਂ ਟੇਕਦੇ ਹਾਂ ਜੀ ਦਰਬਾਰ sahib 'ਚ ਮੱਥਾ ਅੰਦਰ Gurdwara sahib ਦੇ, ਤੇ ਤੁਹਾਨੂੰ ਵੀ ਦਰਸ਼ਨ ਕਰਾਉਣੇ ਆ। ਇਹ ਬਿਲਕੁਲ ਬੈਕ ਤੇ ਬੈਕ ਸਾਈਡ ਤੇ ਬਣੀ ਹੋਈ ਨਦੀ ਇਹ ਚੱਲ ਰਹੀ ਆ। ਤੇ ਇਹ ਇੱਧਰ ਜੀ ਬਣਿਆ ਸਾਧ ਸੰਗਤ ਜੀਓ ਦਸਵੇਂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਸਥਾਨ ਤੇ ਸੰਗਤਾਂ ਸਹਿਤ ਲੰਗਰ ਛਕਦੇ ਸਨ ਅਤੇ ਦੁਪਹਿਰ ਵਿਸ਼ਰਾਮ ਕਰਦੇ, ਸ਼ਾਮ ਨੂੰ ਕਥਾ ਕੀਰਤਨ ਕਰਦੇ ਅਤੇ ਰਾਤ ਨੂੰ ਹੀਰਾ ਘਾਟ ਜਾ ਬਿਰਾਜਦੇ ਸਨ। ਤੇ ਇਹ ਸਥਾਨ ਬਣਿਆ ਹੋਇਆ ਜੀ ਜਿੱਥੇ Guru Gobind singh ਜੀ ਵਿਸ਼ਰਾਮ ਕਰਦੇ ਸੀ ਤੇ ਇੱਥੇ ਹੀ ਗੁਰੂ ਸਾਹਿਬ ਲੰਗਰ ਛਕਦੇ ਸੀ। ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ ਜੀ ਇਸ ਸਥਾਨ ਦੇ। ਤੇ ਇੱਥੇ ਗੁਰੂ ਸਾਹਿਬ ਲੰਗਰ ਛਕਦੇ ਸੀ ਤੇ ਵਿਸ਼ਰਾਮ ਕਰਦੇ ਸੀ। ਇਹ ਉਹ ਸਥਾਨ ਆ ਜੀ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੰਗਤਾਂ ਸਹਿਤ ਇੱਥੇ ਲੰਗਰ ਛਕਦੇ ਸੀ। ਕਰੋ ਜੀ ਦਰਸ਼ਨ। ਵਾਹਿਗੁਰੂ।
ਇੱਥੇ ਹੀ ਗੁਰੂ ਸਾਹਿਬ ਸੰਗਤਾਂ ਸਹਿਤ ਲੰਗਰ ਛਕਦੇ ਹੁੰਦੇ ਸੀ ਤੇ ਇੱਥੇ ਹੀ ਗੁਰੂ ਸਾਹਿਬ ਵਿਸ਼ਰਾਮ ਕਰਦੇ ਹੁੰਦੇ ਸੀ। ਵਾਹਿਗੁਰੂ। ਤੇ ਇੱਧਰ ਅੰਗੀਠਾ ਸਾਹਿਬ ਬਣੇ ਹੋਏ ਨੇ ਜੀ, ਬ੍ਰਹਮ ਗਿਆਨੀ ਸੰਤ ਬਾਬਾ ਮਿੱਤ ਸਿੰਘ ਜੀ ਨਿਹੰਗ ਤੇ ਸੰਤ ਬਾਬਾ ਧਰਮ ਸਿੰਘ ਜੀ ਨਿਹੰਗ ਸਿੰਘ ਬੁੱਢਾ ਦਲ। ਤੇ ਆਪਾਂ ਚੱਲਦੇ ਹਾਂ ਜੀ, ਹੁਣ ਦਰਸ਼ਨ ਕਰਾਉਣੇ ਆ। ਗੁਰੂ ਬੋਲ ਸਤਨਾਮ ਸਤਨਾਮ ਬੋਲ। ਹੁਣ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਦੇ ਅੰਦਰ ਤੇ ਆਪਾਂ ਮੱਥਾ ਟੇਕਦੇ ਹਾਂ, ਤੁਹਾਨੂੰ ਵੀ ਦਰਸ਼ਨ ਕਰਾਉਣੇ ਆ। ਤੇ ਇੱਧਰ ਲੰਗਰ ਹਾਲ ਹੈ ਜੀ Gurdwara sahib ਦਾ, ਲੰਗਰ ਮਾਤਾ ਸਾਹਿਬ ਦੇਵਾ ਜੀ ਦਾ ਲੰਗਰ ਹਾਲ ਹੈ ਜੀ। ਤੇ ਆਪਾਂ ਵੀ ਲੰਗਰ ਛਕਦੇ ਹਾਂ ਜੀ ਤੇ ਆਪਾਂ ਚੱਲਦੇ ਹਾਂ ਅੰਦਰ, ਇੱਥੇ ਬੈਠ ਕੇ ਸੰਗਤ ਲੰਗਰ ਛਕਦੀ ਹੈ।
ਵਾਹਿਗੁਰੂ ਬੋਲੀਏ ਕਦੇ ਨਾ ਡੋਲੀਏ।
ਤੇ ਆਪਾਂ ਹੁਣ ਲੰਗਰ ਛਕਦੇ ਹਾਂ ਜੀ। ਆਪਾਂ ਮੱਥਾ ਟੇਕ ਲਿਆ ਜੀ ਤੇ ਲੰਗਰ ਵੀ ਛਕ ਲਿਆ, ਤੇ ਹੁਣ ਚੱਲਦੇ ਹਾਂ ਆਪਾਂ ਆਪਣੀ ਅਗਲੇ Gurdwara sahib. ਤੇ ਆਪਾਂ ਇਸ ਟਾਈਮ ਮੌਜੂਦ ਸੀ ਮਾਤਾ ਸਾਹਿਬ ਦੇਵਾ ਜੀ ਦੇ Gurdwara sahib, ਤੇ ਹੁਣ ਆਪਾਂ ਚੱਲਦੇ ਹਾਂ ਅਗਲੇ Gurdwara sahib. ਤੇ ਇਹ ਸ੍ਰੀਮਾਨ ਬ੍ਰਹਮ ਗਿਆਨੀ ਸੰਤ ਬਾਬਾ ਮਿੱਤ ਸਿੰਘ ਜੀ ਨਿਹੰਗ ਸਿੰਘ ਜੀ ਦਾ ਦੀਵਾਨ ਹਾਲ ਆ ਜੀ ਇਹ। ਤੇ ਆਪਣੀ ਗੱਡੀ ਇੱਧਰ ਖੜੀ ਆ ਤੇ ਆਪਾਂ ਚੱਲਦੇ ਹਾਂ ਹੁਣ। ਤੇ ਹੁਣ ਆਪਾਂ ਚੱਲਦੇ ਹਾਂ ਅਗਲੇ Gurdwara sahib.
ਹੁਣ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਹੀਰਾ ਘਾਟ ਸਾਹਿਬ। ਹੀਰਾ ਘਾਟ ਸਾਹਿਬ ਵਿਖੇ ਪਹੁੰਚ ਗਏ ਤੇ ਦਰਸ਼ਨ ਕਰਦੇ ਹਾਂ Gurdwara sahib ਦੇ।
ਹੁਣ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਹੀਰਾ ਘਾਟ ਸਾਹਿਬ। ਇਹ Gurdwara sahib ਦਾ ਇਤਿਹਾਸ ਜਿਹੜਾ ਇੱਥੇ ਲਿਖ ਕੇ ਦੱਸਿਆ ਹੋਇਆ। ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਹੀਰਾ ਘਾਟ ਸਾਹਿਬ ਦੇ, ਤੇ ਹੁਣ ਆਪਾਂ ਚੱਲਦੇ ਹਾਂ ਅੰਦਰ, ਮੱਥਾ ਟੇਕਦੇ ਹਾਂ ਦਰਬਾਰ ਸਾਹਿਬ 'ਚ।
ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਆ ਗਏ ਜੀ ਬਾਹਰ, ਤੇ ਇੱਧਰ ਨਿਸ਼ਾਨ ਸਾਹਿਬ। ਤੇ ਇਹ Gurdwara sahib ਵੀ ਗੋਦਾਵਰੀ ਨਦੀ ਦੇ ਕੰਢੇ ਤੇ ਸਥਿਤ ਆ ਜੀ, ਇੱਥੇ ਹੀ ਬਣਿਆ ਹੋਇਆ।
ਤੇ ਇਸੇ ਹੀ ਗੋਦਾਵਰੀ ਨਦੀ ਦੇ ਵਿੱਚ ਗੁਰੂ ਸਾਹਿਬ ਨੇ ਹੀਰਾ ਸੁੱਟ ਦਿੱਤਾ ਸੀਗਾ।
ਤੇ ਇਹੀ ਉਹ ਗੋਦਾਵਰੀ ਨਦੀ ਹੈ ਜਿਸ ਵਿੱਚ ਗੁਰੂ ਸਾਹਿਬ ਨੇ ਹੀਰਾ ਸੁੱਟਤਾ ਸੀ। ਤੇ ਇਹ ਗੁਰਦੁਆਰਾ ਵੀ ਗੋਦਾਵਰੀ ਨਦੀ ਦੇ ਕੰਢੇ ਦੇ ਉੱਤੇ ਬਣਿਆ ਹੋਇਆ ਬਿਲਕੁਲ। ਇੱਧਰ Gurdwara sahib ਆ ਤੇ ਮਗਰਲੀ ਸਾਈਡ ਗੋਦਾਵਰੀ ਨਦੀ।
ਤਸਵੀਰ ਲੱਗੀ ਹੋਈ ਹੈ, ਜਿਹਦੇ ਵਿੱਚ ਉਸ ਸਮੇਂ ਦਾ ਸਾਰਾ ਦ੍ਰਿਸ਼ ਦਿਖਾਇਆ ਗਿਆ ਜਦੋਂ ਬਹਾਦਰ ਸ਼ਾਹ ਗੁਰੂ ਸਾਹਿਬ ਨੂੰ ਹੀਰਾ ਭੇਟ ਕਰ ਰਿਹਾ ਸੀ।
ਤੇ ਇਹ ਤਸਵੀਰ ਦੇ ਵਿੱਚ ਉਸ ਸਮੇਂ ਦਾ ਦ੍ਰਿਸ਼ ਸਾਰਾ ਦਿਖਾਇਆ ਗਿਆ ਜੀ।
ਇਹ ਉਹ ਸਮੇਂ ਦਾ ਸਾਰਾ ਦ੍ਰਿਸ਼ ਹੈ।
ਕਾ ਖਾਲਸਾ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਲੰਗਰ ਸਾਹਿਬ ਦੀ ਸਰਾਂ ਦੇ ਵਿੱਚ, ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਇਆ ਜੀ ਜਿਹੜੇ Gurdwara sahib ਤਖਤ ਸੱਚਖੰਡ ਸ੍ਰੀ Hazur sahib ਦੇ ਨੇੜੇ ਨੇੜੇ ਨੇ, ਉਹਨਾਂ ਦੇ ਸਾਰੇ ਦਰਸ਼ਨ ਕਰਾਏ ਆ। ਤੇ ਇਹ ਬਲੌਗ ਨੂੰ ਕਰਦੇ ਆ ਇੱਥੇ ਐਂਡ, ਤੇ ਮਿਲਾਂਗੇ ਨਵੇਂ ਬਲੌਗ 'ਚ ਨਵੀਂ ਵੀਡੀਓ 'ਚ। ਜੇ ਵੀਡੀਓ ਚੰਗੀ ਲੱਗੀ ਆ, ਸ਼ੇਅਰ ਕਰਨਾ, ਕਮੈਂਟ ਕਰਨਾ, ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਤੇ ਮਿਲਦੇ ਆ ਨੈਕਸਟ ਬਲੌਗ 'ਚ। ਧੰਨਵਾਦ ਜੀ।